ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ। ਪਿੰਡ ਮਿਰਜੇ ਕੇ ਤੇ ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਦੀ ਗੱਲ ਕਰੀਏ ਤਾਂ ਸੱਜਣੋ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਜਿਹੜਾ ਮੁੱਦਕੀ ਰਹਿ ਜਾਂਦਾ। ਤੇ ਇਸ ਵੇਲੇ ਤੁਹਾਨੂੰ ਬੱਚੀ ਨੂੰ ਮਿਲਾਉਣ ਲੱਗੇ ਆ ਚਾਰ ਜਾਨਵਰਾਂ ਨਾਲ। ਚਾਰ ਜਾਨਵਰ, ਤਿੰਨ ਮਈਆਂ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ ਸੱਜਣੋ, ਤੇ ਇੱਕ ਵਹਿੜ ਗੱਭਣ, ਬੜੀ ਸ਼ਾਨਦਾਰ ਵੱਛੀ ਆ। ਤੇ ਆਹ ਮਹਿੰ ਨੀਲੀ ਰਾਵੀ ਦੀ, ਨੀਲੀ ਦੇ ਬੱਚੇ ਨੂੰ ਜਨਮ ਦਿੱਤਾ। ਕਿੰਨੇ ਬੌਲੇ ਦੁੱਧ ਤੇ ਆ, ਇਹਦਾ ਲੇਖਾ ਜੋਖਾ ਪੁੱਛ ਲਾਂਗੇ। ਤੇ ਇੱਕ ਆ ਗਈ ਸੱਜਣੋ ਬੜੇ ਹੀ ਵੱਡੇ ਢਾਂਚੇ ਦੀ, ਵੱਡੇ ਕੱਦ ਕਾਠ ਦੀ, ਵਜਨ ਵਾਲੀ, ਕੋਈ ਵੀ ਓੜਾ ਬੰਨਾ ਨਹੀਂ, ਐਡੀ ਮਹਿੰ ਬੜੀ ਮੁਸ਼ਕਲ ਲੱਭਦੀ ਆ। ਬਹੁਤ ਵੱਡਾ ਢਾਂਚਾ ਵਾ, ਬੜੀ ਪਲੀ ਸਾਂਭੀ ਨਿੱਗਰ। ਕਿੰਨਾ ਦੁੱਧ, ਕਦੋਂ ਸੂਈ, ਸਾਰਾ ਹਿਸਾਬ ਕਿਤਾਬ ਪੁੱਛਦੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ ਡਿਟੇਲ ਲੈਨੇ ਆ ਬੱਚੀ ਤੋਂ, ਤੋਰ ਤਾਰ ਕੇ ਵੇਹਣੇ ਆ। ਜਗ੍ਹਾ ਦੀ ਪ੍ਰੋਬਲਮ ਥੋੜੀ ਜੀ, ਪਸ਼ੂ ਜ਼ਿਆਦੇ ਆ ਤੇ ਫਿਰ ਉਸ ਹਿਸਾਬ ਨਾਲ ਤੁਹਾਨੂੰ ਜਿੰਨਾ ਕੁ ਹੋ ਸਕਿਆ ਉਨਾ ਕੁ ਚਲਾ ਚਲੂ ਕੇ ਵਿਖਾ ਦਿਆਂਗੇ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਆਲ ਤੇ ਸੈੱਟ ਕਰ ਲਿਓ। ਤੇ ਜਿਹੜਾ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ।
ਜਮਾ 7 ਵਜੇ ਜੀ।
ਤੇ ਸੱਜਣੋ ਆਜੋ ਲਈਏ ਜਾਣਕਾਰੀ ਬੱਚੀ ਮਿਰਜੇ ਕਲੇ ਤੋਂ। ਹੋ ਵੀ ਕਾਕਾ ਕੈਮਰੇ ਦੇ ਸਾਹਮਣੇ। ਬੱਚੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਕੁਲਦੀਪ ਸਿੰਘ ਜੀ।
ਹੋਰ ਸੁਣਾ?
ਵਧੀਆ ਵਧੀਆ, ਚੜ੍ਹਦੀ ਕਲਾ। ਹੋਰ ਘਰ ਪਰਿਵਾਰ ਦੱਸ ਕਿੱਦਾਂ ਬਾਈ?
ਮੇਰਾ ਸ਼ੁਕਰ ਆ ਦਾਤੇ ਦਾ।
ਬਾਕੀ ਭੈਣ ਭਰਾਵਾਂ ਨੂੰ ਆਪਣੇ ਕਿੰਨੇ ਵੀ ਬੈਠੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ।
ਆ ਦੇਸ਼ ਵਿਦੇਸ਼ ਚ ਵੇਖਦੇ ਆ ਜਾਂ ਇੱਧਰ ਵੇਖਦੇ ਆ, ਸਾਰਿਆਂ ਨੂੰ ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ।
ਹਾਂ, ਆਪਣੇ ਸਾਰੇ ਚੜ੍ਹਦੀ ਕਲਾ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਆ। ਤੇ ਬੱਚੀ ਆਪਣਾ ਐਡਰੈਸ?
ਹਾਂਜੀ, ਪਿੰਡ ਮਿਰਜੇਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ 8 ਕਿਲੋਮੀਟਰ ਪਿੰਡ ਆਪਣਾ ਹੀ ਆਉਂਦਾ ਬਾਈ ਜੀ।
ਠੀਕ ਆ, ਮੁੱਦਕੀ ਤੋਂ 8 ਕਿਲੋਮੀਟਰ ਮਿਰਜੇ ਕੇ।
ਮਿਰਜੇਕੀ ਆਉਂਦਾ ਜੀ, ਵੈਲ ਟੀਨ ਚ ਆਉਂਦੇ ਬਾਈ ਜੀ।
ਵਪਾਰ ਦਾ ਕੰਮ ਆ, ਰੂਟੀਨ ਚ ਪਸ਼ੂ ਆਉਂਦੇ ਆ। ਚਾਰ ਜਾਨਵਰ ਆ।
ਹਾਂਜੀ ਹਾਂਜੀ,
ਤੇ ਆਹ ਦਾ ਕੀ ਲੇਖਾ ਜੋਖਾ, ਵਹਿੜੀ ਕਿ?
ਇਹ ਹੁਣੇ ਲਿਆਂਦੀ ਆ ਬਾਈ, ਆਪਣੇ ਅੰਕਲ ਕੋਲੋਂ ਲੈ ਕੇ ਆਂਦੀ ਆ, ਸੰਘੇ ਸਾਹਿਬ ਕੋਲੋਂ।
ਅੱਛਾ ਅੱਛਾ, ਆਪਣੇ ਅੰਕਲ ਕੋਲੋਂ, ਸੰਘੇ ਸਾਹਿਬ ਕੋਲੋਂ। ਉਹ ਮਿਰਜੇ ਕੇ ਹੀ ਆ?
ਹਾਂ, ਵਾੜਾ ਭਾਈ ਹੈ ਨਹੀਂ, ਉਹ ਵਾੜਾ ਭਾਈ ਕੇ ਵਾਲੇ ਆ।
ਮਿਰਜੇ। ਅੱਛਾ, ਵਾੜਾ ਭਾਈ ਕੇ।
ਹਾਂ, ਜੋ ਉਹਨਾਂ ਦੀ ਢਾਣੀ ਆ ਖੇਤ ਇੱਧਰ ਲਵਾਮ ਰੋਡ ਤੇ, ਹਜੇ ਉਹਨਾਂ ਤੋਂ ਲੈ ਕੇ ਆਇਆ, ਹਜੇ ਹੁਣੇ ਆਈ ਆ ਬਸ।
ਠੀਕ ਆ, ਠੀਕ ਆ, ਹੁਣੇ ਉਤਰੀ ਆ।
ਹਾਂ, ਹੁਣੇ ਹੁਣੇ ਹਜੇ
ਕੀ ਕਹਿੰਦੇ, ਕਦੋਂ ਦਿਨ ਪੂਰੇ ਹੋਏ ਹੋਣੇ?
ਬਸ। ਉਹ ਕਹਿੰਦੇ 5-7 ਦਿਨ ਲੈਂਦੀ, ਬਸ 5-7 ਦਿਨ ਮਸਾਂ ਹੀ ਲਊਗੀ ਬਾਈ।
ਹਾਂ, 5-7 ਦਿਨ ਹਫ਼ਤੇ ਚਾਰਾਂ ਥਣਾਂ 'ਚ।
ਹਾਂ, ਤੇ ਗੂੰ ਦੀ ਆਉਂਦੀ ਨੀਰੀ ਬਈ ਹਜੇ। ਹਾਂ, ਚਾਰਾਂ ਚ।
ਤੇ ਮਾਂ ਇਹਦੀ ਉਹਨਾਂ ਦੇ ਕੋਲੇ ਆ?
ਹੈ ਨਹੀਂ, ਮਾਂ ਵੇਚਤੀ ਸੀ ਬਾਈ ਉਹਨਾਂ ਨੇ। ਮੈਂ ਹੀ ਵੇਚੀ ਸੀ ਉਹਨਾਂ ਦੀ ਮਾਂ ਪਹਿਲਾਂ ਹੀ ਅਸੀਂ।
ਮਾਂ ਵੇਚਤੀ। ਅੱਛਾ, ਤੇ ਕਿੰਨਾ ਕੁ ਦੁੱਧ ਦਿੰਦੀ ਸੀ?
ਹਾਂਜੀ। ਉਹ ਦੇ ਦੀ ਬਈ 15-16 ਕਿਲੋ ਆਰਾਮ ਨਾਲ ਦੇ ਦਿੰਦੀ ਸੀ।
15-16 ਕਿਲੋ।
ਹਾਂਜੀ।
ਇਹ ਦੰਦਾਂ 'ਚ ਵੇਖੀ ਕਿ ਨਹੀਂ ਵੇਖੀ ਤੂੰ?
ਨਹੀਂ, ਮੈਂ ਨਹੀਂ ਦੇਖੀ ਯਾਰ।
ਹਜੇ ਛੋਟੀ ਬੱਚੀ ਆ, ਹਨਾ?
ਬੱਚੀ ਆ, ਹਾਂ, 2 ਦਿਨ ਦੀ ਹੋ ਗਈ ਮੇਰੇ ਸਾਹਮਣੇ।
ਹਾਂ, ਇੱਥੇ ਜੀ ਹੋਊਗੀ।
ਇੱਥੇ ਹੋਊਗੀ ਬਸ ਸਹੀ ਹਜੇ।
ਠੀਕ ਆ, ਥਣਾਂ ਥੁਣਾ ਲਗਵਾਇਆ ਐਨ ਓਕੇ ਆ।
ਜਮਾ ਓਕੇ, ਚਿੱਪ ਕੇ ਲਿਆਂਦੀ ਬਈ ਯਾਰ।
ਠੀਕ ਆ, ਤੇ ਤੋਰ ਕਰਾ ਚੈੱਕ।
ਹਾਂਜੀ। ਤੋਰ ਬਾਈ ਬਹੁਤ ਪਸ਼ੂ ਸਾਂਭਦੇ ਸ਼ੌਂਕ ਨਾਲ ਬਾਈ।
ਬਾਕੀ ਸਾਂਭੀ ਚੰਗੀ ਉਹਨਾਂ ਨੇ, ਹਨਾ? ਅੱਛਾ, ਵੀ ਰਾਸ਼ਨ ਖੁੱਲਾ ਪਾਉਂਦੇ ਆ।
ਹਾਂ, ਖੁੱਲਾ ਡੁੱਲਾ ਰਾਸ਼ਨ ਬੇਹਿਸਾਬਾ।
ਵਾਕਈ ਗੁੰਦੀ ਪਈ ਹਜੇ ਮੇਰੇ ਹਿਸਾਬ ਨਾਲ ਤਾਂ ਜੱਟਾ ਦੰਦਾਂ 'ਚ, ਜਮਾਂ ਹੀ ਦੰਦਾਂ 'ਚ ਆ।
ਦੰਦਾਂ ਚ ਹਜੇ।
ਹਾਂ, ਬੱਚੀ ਆ ਜੀ।
ਬੱਚੀ ਜਮਾ ਬੱਚੀ ਹਜੇ ਬਾਈ।
ਆ ਫੇਸ ਤੋਂ ਤੁਸੀਂ ਚੈੱਕ ਕਰੋ, ਵੇਖੋ।
ਲੈ ਹਾਂ, ਵੇ ਕਿੱਡੀ ਸੋਹਣੀ ਚ
ਤੇ ਬਾਕੀ ਸੋਹਣੀ ਬਹੁਤ ਆ, ਜਰਸੀ ਦਾ ਆ ਗਿਆ ਕ੍ਰਾਸ ਜਿਹਾ।
ਕ੍ਰਾਸ।
ਬਾਕੀ ਗਰਮੀ ਦਾ ਤੋਹਫਾ,
ਤੋਹਫਾ ਗਰਮੀ ਦਾ ਜਮਾ ਤੋਹਫਾ।
ਮੱਝ ਦਾ ਮੁਕਾਬਲਾ ਕਰੂਗੀ ਗਰਮੀ 'ਚ।
ਬਿਲਕੁਲ ਬਾਈ, ਕਰੂਗੀ ਕਰੂਗੀ ਬਾਈ। ਬਾਕੀ ਠੰਡੀ ਸੀਲ ਬਹੁਤ ਆ ਵੀਰੇ।
ਅੱਛਾ, ਐਂ ਟਿੱਪੀ ਆ।
ਹਾਂ, ਆਈ ਆਈ ਟਿੱਪੀ ਆਈ ਬਸ, ਕੋਈ ਵੀ ਨਹੀਂ ਖੜਿਆ ਕਰਮ ਵਾਲੀ ਦੇ ਅੱਗੇ।
ਅੱਛਾ, ਬਾਕੀ ਨਵਾਈ ਨੂੰ ਵੀ ਜਾਂਦੀ ਬੜੀ ਚਮਕ ਬਾਨੀ ਸੀ।
ਹਾਂ। ਹਾਂ, ਹਜੇ ਨਵਾਈ ਨਹੀਂ ਬਾਈ ਆਪਾਂ ਹਜੇ।
ਠੀਕ ਆ, ਤੇ ਰੇਟ ਇਹਦਾ ਫਿਰ ਅੰਕਲ ਦੀ ਆ, ਹੈਂ?
ਹਾਂ। ਹਾਂ, ਤੇ
ਨਹੀਂ, ਵੇਚਣੀ ਅੰਕਲ ਦੀ ਆਈ ਕਿ ਲੈ ਆਇਆ ਤੂੰ ਮੁਕਾ ਕੇ?
ਨਹੀਂ, ਮੈਂ ਲੈ ਆਂਦੀ ਹੈ ਬਾਈ ਆਪਾਂ।
ਅੱਛਾ, ਮੁਕਾ ਕੇ ਲੈ ਆਂਦੀ।
ਹਾਂ, ਉਹਦੇ ਨਾਲ ਤਾਂ ਊਂ ਫਰਕ ਨਹੀਂ ਕੋਈ ਵੀ ਆਪਣਾ ਘਰ ਵਾਲਾ ਮਸਲਾ ਹੀ ਅੰਕਲ ਨਾਲ ਤਾਂ ਜਮਾਂ ਹੀ।
ਓਕੇ, ਠੀਕ ਆ, ਓਕੇ,
ਹਾਂ, ਉਹ ਕਹਿੰਦਾ ਬਸ ਤੇਰੀ ਆ, ਤੂੰ ਲੈ ਜਾ।
ਘਰ ਵਾਲੀ ਗੱਲ ਹੀ ਆ, ਘਰੋਂ ਹੀ ਆਈ ਆ।
ਜਮਾਂ ਘਰ ਵਾਲੀ। ਹਾਂ, ਘਰੋਂ ਹੀ ਆਈ ਆ ਬਸ।
ਕੀ ਰੇਟ ਕਰਤਾ?
75,000 ਰੁਪਇਆ ਰੇਟ ਕਰਤਾ ਬਾਈ ਆਪਾਂ ਦਾ, ਕੋਈ ਮਾਨਤਾਨ ਕਰ ਦਾਂਗੇ ਵੀਰੇ।
ਪਿਆਰ ਮੁਹੱਬਤ 75,000 ਚੋਂ।
ਹਾਂਜੀ, ਬਹੁਤ ਚੰਗੀ ਵੈੜ ਆ ਬਾਈ।
ਠੀਕ ਆ, ਵੈੜ ਚੰਗੀ ਤੇਰੀ, ਕੋਈ ਸ਼ੱਕ ਨਹੀਂ।
ਹਾਂ, ਕਿੱਡੀ ਸੋਹਣੀ ਸ਼ਾਨਦਾਰ।
ਥਣ ਲੇਵਾ ਵੀ ਬਹੁਤ ਚੰਗਾ ਲੱਗਾ ਵਾ ਪਹਿਲਣ ਵੱਛੀ ਦੇ ਹਿਸਾਬ ਨਾਲ।
ਹਾਂ ਬਿਲਕੁਲ ਬਾਈ, ਹਜੇ ਬਾਨੀ ਹੈ ਬਾਈ ਫੁੱਲ, ਐਡੀ ਲੇਵਾ ਬਾਨਾ, ਇਹਦੀ ਮਾਂ ਦਾ ਲੇਵਾ ਬਹੁਤ ਤਗੜਾ ਸੀ ਬਾਈ।
ਬਣਨੀ ਹਜੇ ਤਾਂ ਪੂਰੀ। ਹਾਂ, ਨਾਲੇ ਪਲੀ ਜੰਮੀ ਪਲੀ ਬਹੁਤ ਆ।
ਹਾਂ,
ਤੇ ਆਹ ਮੈਂ ਸੂਆ
ਇਹ ਮੰਨ ਕੇ ਚੌਥਾ ਸੂਆ ਸੂਈ ਆ ਬਾਈ।
ਚੌਥਾ ਸੂਆ ਸੂਈ ਆ।
ਹਾਂਜੀ, ਇਹਨੂੰ ਹੋਈ ਨੂੰ ਅੱਜ ਕੋਈ 7-8 ਦਿਨ ਹੀ ਹੋਇਆ ਹੋਊਗਾ ਸੂਈ ਨੂੰ, ਮਸਾਂ ਹੀ ਹੋਵੇ ਬੱਚਾ ਉਹ।
ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ? 7-8 ਦਿਨ ਹੋ ਗਏ ਸੂਈ ਨੂੰ। ਮਗਰ ਕੱਟਾ ਕਿ ਕੱਟੀ?
ਕੱਟਾ ਬਾਈ ਇਹਦੇ ਮਗਰ।
ਇਹਦੇ ਮਗਰ ਕੱਟਾ। ਤੋਰ ਕਰਾ ਚੱਕ ਇਹਦੀ।
ਹਾਂ, ਧਾਰਾ ਕੋਈ ਹਜੇ ਬੋਲੇ ਵਾਂਗੂ ਹੀ ਆ, ਮੰਨ ਕੇ ਕੋਈ ਯਾਰ, ਮੰਨ ਕੇ 6 ਕਿਲੋ ਮੰਨ ਲੈ ਬਾਈ ਯਾਰ।
ਕਿੰਨੀਆਂ ਕੁ ਧਾਰਾਂ ਤੇ ਆ ਗਈ? 6 ਕਿਲੋ ਹੋਊਗਾ ਹੈ ਕੰਡੇ ਵਾਲਾ।
ਹਾਂ, ਬਸ ਕੰਡੇ ਵਾਲਾ ਮੰਨ ਲੈ, ਬਸ ਦੂਜੂ ਮੰਨ ਲੈ ਹਨਾ।
ਠੀਕ ਆ,
ਹਾਂ, ਆਹ ਬੱਚਾ ਇਹਦਾ ਵੀ ਬਹੁਤ ਸਾਫ ਸੁਥਰੀ ਆਹ ਬੱਚਾ ਇਹਦਾ ਬਾਈ।
ਬਾਕੀ ਸਾਫ ਸੁਥਰੀ ਆ। ਹਾਂ, ਨਹੀਂ ਠੀਕ ਆ ਜੱਟਾ, ਓਕੇ ਆ।
ਠੀਕ ਆ। ਹਾਂ
6 ਕਿਲੋ ਦੁੱਧ ਹੈਗਾ।
ਹਾਂ, ਹਜੇ ਤਾਜੀ ਸੂਈ, ਪਾਇਆ ਪੋਇਆ ਤੈਨੂੰ ਪਤਾ ਕੁਛ ਵੀ ਅੱਜ ਇੰਨੇ ਪਸ਼ੂਆਂ 'ਚ ਭਾਈ, ਅੱਜ ਪਸ਼ੂ ਜ਼ਿਆਦੇ ਹੋ ਗਏ ਬਾਈ।
ਹਾਂ, ਪਸ਼ੂ ਵੀ ਵਾਹਵਾ ਕਰੀ ਬੈਠਾ ਨਾ ਤੂੰ, ਹਨਾ?
ਹਾਂ ਹਾਂ,
ਤੇ ਉਹਦੇ ਕਾਰਨ ਫਿਰ ਉਹੋ ਜਿਹੀ ਸੰਭਾਈ ਹੋਣੀ ਆ।
ਬਿਲਕੁਲ ਬਿਲਕੁਲ।
ਤੇ 10-11 ਕਿਲੋ ਦੁੱਧ ਤਾਂ ਦੇ ਦੂ ਮੱਝ,
ਆਰਾਮ ਨਾਲ ਬਾਈ, 11-12 ਦੀ ਤਾਂ ਪੱਕਾ ਹੀ ਦੇਊਗੀ ਨਹੀਂ।
ਹਨਾ?
ਬਿਲਕੁਲ ਬਿਲਕੁਲ ਦੇ ਦੂਗੀ ਬਾਈ।
ਹਾਂ, ਚੱਲ ਪੁੱਤ ਗਾਂਹ ਹੋ ਜਾ।
ਹਾਂ,
ਵੇਖੋ ਤੇ ਚੋਣ ਚਾਣ ਓਕੇ ਆ ਵੀ।
ਚੋਣ ਚੋਣ ਓਕੇ ਆ, ਬਸ ਲਾ ਹੀ ਦਿੰਦੇ ਧਾਰਾਂ, ਲਾ ਕੇ ਮਾਰ ਦਿੰਦੇ ਬੱਚੇ ਨੂੰ।
ਅੱਛਾ, ਲੈ ਆ ਫਿਰ, ਲੈ ਆ, ਕੋਈ ਨਹੀਂ।
ਹਾਂ ਜੀ, ਨਹੀਂ ਨਹੀਂ, ਆਪਾਂ ਅਗਲੇ ਨੂੰ।
ਬਚੀ ਕਹਿੰਦਾ ਤਸੱਲੀ ਕਰਾ ਦਈਏ ਵੀ ਅਗਲੇ ਨੇ ਪੈਸੇ ਲਾਉਣੇ ਆ।
ਹਾਂ
ਕੱਟਾ ਸੱਜਣੋ
ਹਾਂ,
ਛੱਡਤਾ ਬਚੀ ਨੇ ਭੀੜ ਜੀ ਜੀ।
ਹੋਰ
ਵੱਛੀ ਤੇਰੀ ਬਹੁਤ ਸੋਹਣੀ ਹੈ, ਹੋਰ ਗੱਲਾਂ ਦੀਆਂ ਗੱਲ
ਹੈ ਮੱਛੀ ਘੈਂਟ ਹੀ ਆ ਬਈ, ਬਾਹਲੀ ਜੱਜਦੀ ਆ, ਲੋਲੀ ਬੋਲੀ ਜਮਾਂ ਹੀ।
ਬਹੁਤ ਜੱਜਦੀ ਆ ਹਨਾ, ਲੋਲੀ ਪੋਲੀ ਵੈੜ। ਸੱਜਣੋ ਪਸਮਾ ਕਰ ਲਿਆ ਸੀ ਤੇ ਤੁਹਾਨੂੰ ਬਚੀ ਕਹਿੰਦਾ ਮੈਂ ਦੋ ਦੋ ਧਾਰਾਂ ਜਿਹੜੀਆਂ ਉਹ ਲਾਜ਼ਮੀ ਚੈੱਕ ਕਰਾ ਦਿਆਂ, ਕਹਿੰਦਾ ਕਿਸੇ ਭੈਣ ਭਰਾ ਨੇ ਲੈਣੀ ਹੁੰਦੀ ਤੇ ਸੌਖਾ ਹੋ ਜਾਂਦਾ। ਆਹ ਵੇਖੋ।
ਮਾਰ ਦੇ ਸੰਦੀਪ ਆਪ ਹੀ ਬਾਈ।
ਨਹੀਂ ਤੂੰ ਮਾਰ, ਮੈਨੂੰ ਤਾਂ ਚੋਣੀ ਨਹੀਂ ਆਉਂਦੀ।
ਅੱਛਾ, ਨਹੀਂ ਆਉਂਦੀ ਮੈਨੂੰ।
ਹੋਰ ਚੱਲ ਬਚੀ ਮਾਰ ਦੇ ਦੋ ਦੋ ਧਾਰਾਂ ਵੀਰੇ। ਮਗਰਲੇ ਥਣਾਂ ਦੀ ਚਵਾਈ ਆ ਹਨਾ,
ਹਾਂ ਵੇ ਤੇ ਠੀਕ ਆ ਬਈ,
ਚਵਾਈ ਬਹੁਤ ਚੰਗੀ ਆ ਯਾਰ, ਪੋਲੀ।
ਪੋਲੀ ਜਮਾਂ ਲੈ ਬਈ ਆਪਾਂ ਫਿਰ।
ਨਹੀਂ ਠੀਕ ਆ ਜੱਟਾ, ਨਾ ਨਾ ਡੋਲ ਬਾਹਲਾ ਥੱਲੇ।
ਠੀਕ ਆ ਬਈ, ਨਹੀਂ ਤਸੱਲੀ ਕਰਾ ਦੋ, ਕੁਛ ਨਹੀਂ ਹੁੰਦਾ ਭਰਾ ਭੈਣ ਭਰਾਵਾਂ ਨੂੰ।
ਨਹੀਂ ਅਗਲਾ ਕਹਿੰਦਾ 13ਵਾਂ ਰਤਨ ਥੱਲੇ ਡੋਲੀ ਜਾਂਦੇ ਆ।
ਲੈ ਬਈ ਠੀਕ ਆ ਭਰਾ।
ਰੇਟ ਇਹਦਾ, ਰੇਟ ਇਹਦਾ ਦੇ ਦੱਸ ਕਿੰਨੇ ਦੀ ਦੇਣੀ ਆ?
ਹੈ ਰੇਟ 1.10 ਬਾਈ ਜੀ,
ਇੱਕ ਇੱਕ 10 ਵਾਲੀਆਂ ਬਾਤਾਂ ਛੱਡ ਦੇ ਅੱਜ।
7 ਦੀ ਦੇ ਦਾਂਗੇ, 1.7 ਦੀ ਮੱਝ ਦੇ ਦਾਂਗੇ ਆਪਾਂ, 1.5 ਦੀ।
ਹੋਰ ਕਰ ਪਿਆਰ ਮੁਹੱਬਤ, ਪਰੇ ਨੂੰ ਕਰ ਇਹਨੂੰ ਪਿੱਛੋਂ। ਲਓ ਵੀ ਸੱਜਣੋ, 1,05,000, ਬਾਕੀ ਕਾਲ ਕਰ ਲਿਓ। ਮਗਰ ਕੱਟਾ, 6-7 ਕਿਲੋ ਬੌਲਾ ਦੁੱਧ ਮੰਨ ਲਓ, ਬੌਲਾ ਮੰਨ ਲਓ।
ਹਾਂ ਬਸ
ਆਹ ਬੱਚਾ ਤੁਹਾਡੇ ਕੋਲੇ ਆ।
ਜੋ ਮਰਜ਼ੀ। ਆਹ ਬੱਚਾ ਬਾਈ ਹਜੇ ਵੇਖ ਲਓ, ਤਾਜੀ ਮੱਝ।
ਹਾਂ ਤਾਜੀ ਮੈਂਹ ਆ, ਲੇਟੀ ਲੂਟੀ ਪਾ ਲਿਓ, 11-12 ਕਿਲੋ ਦੁੱਧ ਦੇਈ ਜਾਊਗੀ। 1,05,000, ਕਰ ਲਓ ਸੰਪਰਕ, ਬਚੀ ਦਾ ਨੰਬਰ ਸਕਰੀਨ। ਆ ਜਾਓ ਅੱਗੇ, ਨੀਲੀ ਰਾਵੀ ਦੀ ਡਿਟੇਲ ਲਈਏ। ਚਾਰੇ ਪੈਰ, ਇਹ ਵੀ ਤਾਜੀ ਆ, ਗਿੱਲਾ ਨਾੜੂਆ ਹੀ ਇਹਦਾ ਵੀ ਹਨਾ।
ਹਾਂ
ਇਹ ਕਿਹੜਾ ਸੂਆ
ਇਹ ਵੀ ਦੂਜਾ ਸੂ ਰਹੀ ਹੈ ਜੀ।
ਤੇ ਬੱਚੀ ਇਹ ਕਿਹੜਾ ਸੂਆ?
ਬਾਈ ਮਾਲਕਾਂ ਨੇ ਤਾਂ ਤੀਜਾ ਕਹਿ ਦਿੱਤੀ ਆ ਤੇ ਆਪਾਂ ਚੌਥਾ ਮੰਨ ਕੇ ਲਈ ਆ।
ਠੀਕ, ਮਾਲਕ ਕਹਿੰਦੇ ਵੀ ਤੀਜਾ ਤੇ ਪਰ ਚੌਥਾ ਮੰਨ ਕੇ ਲਈ ਆ।
ਹਾਂ ਹਾਂ ਆ ਦੇਗੀ ਨਾਲ ਹੀ ਆ, ਨਾਲ ਹੀ ਆ ਬਾਈ।
ਤੇ ਆਹ ਦੇਖੀ ਬੱਚੇ ਨੂੰ ਗਿਆ ਨੰਬਰ, ਨਾੜੂਆ ਨਾਲ ਹੀ ਆ। ਠੀਕ ਆ, ਕਦੋਂ ਸੂਈ ਆ?
ਇਹਨੂੰ ਹੋ ਗਏ 4-5 ਦਿਨ ਹੋਏ ਸੂਈ ਨੂੰ।
4-5 ਦਿਨਾਂ ਦੀ ਸੂਈ। ਹੁਣ ਕਿੰਨੀਆਂ ਕੁ ਧਾਰਾਂ ਜਿਹੜੀਆਂ ਚਵਾ ਦੇਣਾ?
ਕੋਈ 8 ਕਿਲੋ ਮੰਨ ਕੇ ਦੁੱਧ ਲੈ ਜਾ ਬਈ ਯਾਰ, 8
8 ਕਿਲੋ ਮੰਨ ਲੈ ਖੁੱਲਾ।
ਖੁੱਲਾ ਮੰਨ ਲੈ ਬਸ।
ਠੀਕ ਆ, ਚੋਣ ਚਾਣ ਓਕੇ ਰਿਪੋਰਟ।
ਓਕੇ ਓਕੇ ਜਮਾ ਚੋਣ ਚਵਾਨ।
ਬਾਕੀ ਜੰਮੀ ਪਲੀ ਮੈਂਹ ਆ ਹਨਾ, ਸੂਲ 'ਚ ਵੀ ਨਿਸ਼ਾਨ ਆ, ਵੇਲ ਵੂਲ ਚੰਗੀ ਆ, ਨੀਲੀ ਰਾਵੀ ਦੇ ਵਿੱਚ ਕੱਦ ਵੀ ਚੰਗਾ ਤੇ ਬੱਚੇ ਵੀ ਟੌਪ ਦੇ ਲੱਗ ਗਈ ਹਨਾ।
ਹਾਂ ਬਾਕੀ ਮੱਝ ਸਾਂਭੀ ਬਹੁਤ ਆ ਬਾਈ। ਹਾਂ ਬਿਲਕੁਲ, ਹਾਂ ਬਿਲਕੁਲ, ਕੱਦ ਵੀ ਚੰਗਾ ਬਾਈ, ਟੌਪ ਦਾ ਬੱਚਾ ਲੱਗ।
ਠੀਕ ਆ, ਤੋਰ ਕਰਾਈਏ ਚੈੱਕ ਇਹਦੀ ਵੀ ਕਿਸੇ ਪਾਸੇ ਨੂੰ।
ਹਾਂਜੀ ਇੱਧਰ ਖੜ ਜਾ ਪਰ ਇੱਕ ਮਿੰਟ ਹੋਲਡ ਰੱਖ ਮਾੜਾ ਜਿਹਾ, ਇਹਨੂੰ ਬਾਹਰ ਕਰ।
ਹਾਂ ਸੱਜਣੋ, ਤੋਰ ਕਰ ਲਓ ਚੈੱਕ,
ਹੈ।
ਥੋੜਾ ਜਿਹਾ ਗੈਸ ਲਾ ਲਿਓ ਤੁਸੀਂ।
ਹਾਂ ਵੀ ਜਮਾ ਓਕੇ ਬਾਈ, ਸਹਿਮਤ ਆ ਯਾਰ।
ਬਾਕੀ ਬੱਚੇ ਬੱਚੇ ਤੇ ਤਾਂ ਓਕੇ ਆ ਹਨਾ। ਠੀਕ ਆ, ਹਾਂ ਨਹੀਂ ਨਹੀਂ ਠੀਕ ਆ।
ਹਾਂ ਲੈ ਲੈ
ਧੌਣ ਵੇ ਕਿੱਡੀ ਲੰਮੀ ਇਹਦੀ ਹਨਾ।
ਬਹੁਤ ਲੰਮੀ ਆ, ਚੱਲ
ਵੇਖੋ ਸੱਜਣੋ, ਮੱਝ ਚੰਗਾ ਦੁੱਧ ਪਾਊਗੀ, ਪਿੱਠ ਪੁੜੇ ਦੀ ਬਹੁਤ ਚੌੜੀ ਆ।
ਯਾਰ ਬਹੁਤ ਚੰਗੀ ਆ।
ਓਕੇ ਰਿਪੋਰਟ ਜਮਾਂ ਹੀ।
ਠੀਕ ਆ ਬਾਈ।
ਹਾਂ, ਘੁਮਾ ਲਿਆ, ਘੁਮਾ ਲਿਆ, ਕੋਈ ਨਹੀਂ। ਥੋੜੀ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਜਗ੍ਹਾ ਦੀ ਸਾਨੂੰ ਦਿੱਕਤ ਆ ਤੇ ਜਿਹਦੇ ਕਾਰਨ ਤੁਹਾਨੂੰ ਪਸ਼ੂ ਬਾਹਲੇ ਲੰਬੇ ਨਹੀਂ ਚਲਾ ਕੇ ਵਿਖਾ ਸਕਦੇ।
ਹਾਂ ਜਗ੍ਹਾ
ਬਾਕੀ ਗਾੜੀ ਵੀ ਚੰਗੀ ਹੋਊਗੀ ਗਾਂਹ ਨੂੰ ਲੇਵਾ।
ਬਹੁਤ ਗਾੜੀ ਗਾੜੀ ਚੰਗੀ ਆ ਬਾਈ।
ਹਾਂ, ਲੇਵਾ ਗਾਂਹ ਨੂੰ ਧੁੰਨੀ ਤੱਕ।
ਹਾਂ, ਇਹ ਤਾਂ ਬੋਲੇ ਜੀ ਆ ਮੱਝ, ਗਿੱਲੀ ਹੈ ਤਾਂ ਜਮਾਂ ਹੀ ਮੱਝ।
ਹਾਂ, ਗਿੱਲੀ ਆ। ਆਹ ਵੇਖੋ ਸੱਜਣੋ, ਤੁਹਾਨੂੰ ਨਾੜੂਆ ਵੀ ਨਜ਼ਰ ਆਉਂਦਾ ਹੋਊਗਾ, ਬਿਲਕੁਲ ਤਾਜ਼ੀ ਆ।
ਹਾਂ
ਤੇ ਬੱਚੀ ਐਂ ਜਿਹੀ ਲੱਗਦੀ ਵਾਲਾਂ ਐਂ ਤੋਂ ਜਿਵੇਂ ਛੇਤੀ ਸੂ ਪਈ ਕਿਤੇ ਉੱਧਰ ਕੇ ਜੇ।
ਨਹੀਂ ਸਹੀ ਸੂਈ ਹੈ ਨਾ।
ਅੱਛਾ, ਠੀਕ ਆ, ਠੀਕ ਆ, ਠੀਕ।
ਹਾਂ,
ਸੱਜਣੋ ਓਕੇ ਰਿਪੋਰਟ ਆ। ਤੇ ਆਜੋ ਹੁਣ ਇਹਦਾ ਬਾਕੀ ਆਪਾਂ ਰੇਟ ਜਾਣ ਲਈਏ। ਰੇਟ ਇਹਦਾ ਫਿਰ?
ਰੇਟ ਇਹਦਾ 1.30 ਕਰ ਦਈਏ।
ਨਹੀਂ ਨਹੀਂ, ਪਿਆਰ ਮੁਹੱਬਤ ਇਹ ਨਾ ਦੇ ਦੇ ਇੱਕ ਤੀਹ।
ਨਹੀਂ, ਮੱਝ ਚੰਗੀ ਬਹੁਤ ਹੈ ਬਾਈ ਯਾਰ, ਹੈ ਬਹੁਤ ਕੁਆਲਿਟੀ ਆ ਮੱਝ ਦੀ।
ਉਹ ਚੰਗੀ ਤਾਂ ਹੈਗੀ ਆ ਫਿਰ ਵੀ, ਪਰ ਦੇ ਦੇ ਜਾਇਜ਼ ਜੀ। ਤੇ ਕੁਆਲਿਟੀ ਤਾਂ ਹੈਗੀ ਆ, ਚੱਲ ਗਾਂਹ ਵੀ ਕਿਸੇ ਭੈਣ ਭਰਾ ਨੂੰ ਜਾਇਜ਼ ਦੇ।
ਚਲ 25 ਦੀ ਦੇ ਦਾਂਗੇ ਬਾਈ ਯਾਰ ਨੈਕਸਟ ਹੈ।
ਹੋਰ ਕਰਦੇ, ਹੋਰ ਕਰਦੇ।
ਚਲ ਕਿਰਾਇਆ ਭਾੜਾ ਛੱਡ ਦਾਂਗੇ ਬੰਦੇ, ਠੀਕ ਆ।
ਇੱਕ ਵੀਹ ਦੀ ਦੇ ਦਈਏ।
ਨਹੀਂ, 20 ਦੀ ਤਾਂ ਥੋੜੀ ਆ ਯਾਰ।
ਅੱਛਾ, ਦੇ ਦਈਏ ਮੈਂ ਤੁਹਾਨੂੰ 22 ਦੀ ਦੇ ਦਾਂ, ਮਾੜਾ ਮੋਟ ਪਿਆਰ ਮੁਹੱਬਤ।
ਹਾਂ ਚਲ 22 ਦੀ ਦੇ ਦਾਂਗੇ ਬਸ, ਦੇ ਦਾਂਗੇ ਬਾਈ। ਚਲ ਹੁਣ ਛੋੜ ਕਰ ਦਾਂਗੇ ਯਾਰ 500 ਬਸ, ਠੀਕ ਆ ਬਾਈ।
ਠੀਕ, ਇੱਕ ਬਾਈ ਚੋਂ। ਬਾਕੀ ਮੈਂ ਚੰਗੀ ਆ ਹਨਾ।
ਹਾਂ, ਇੱਕ 22 ਦੀ ਬਾਈ। ਹਾਂ, ਮੈਂ ਚੰਗੀ ਆ ਬਾਈ ਯਾਰ, ਹਨਾ ਚੰਗੀ ਗਾਂ ਮਿਲਦੀ ਬਾਈ।
ਹਾਂ, ਗਾਂਹ ਵੀ ਪੈਸੇ ਲਾ ਕੇ ਆਈ ਆ।
ਹਾਂ, ਤੈਨੂੰ ਪਤਾ ਪਸ਼ੂ ਗਾਂ ਵੀ ਨਹੀਂ ਮਿਲਦੇ ਕੁਲਦੀਪ, ਬੱਚੇ ਚੰਗੇ ਲੱਗੀ ਬਾਈ।
ਬਾਕੀ ਬੱਚੇ ਵੀ ਚੰਗੇ ਲਾਉਂਦੀ ਆ ਨਾ।
ਹਾਂ
ਕੱਟੀ ਹੁੰਦੀ ਤਾਂ ਉੜਾ ਬੰਨਾ ਹੀ ਨਹੀਂ ਸੀ।
ਹਾਂ, ਲਾ ਦੇਣੇ ਬੱਚਾ, ਇਹਨੂੰ ਵੀ ਲਾ ਦਾਂਗੇ ਆਪਾਂ।
ਤੇ ਇਹ ਚੱਲ ਕੋਈ ਨਹੀਂ, ਇਹਦਾ ਕੀ ਹਿਸਾਬ ਆ?
ਹੈ ਇਹ ਮੰਨ ਕੇ ਵੀ ਦੂਜਾ ਸੂ ਰਹੀ ਆ ਸੂਆ ਆ, ਦੂਜਾ ਸੂਈ ਆ।
ਠੀਕ ਆ।
ਠੀਕ ਆ, ਦੁਬਾਰਾ ਕੱਟ ਦੇ।
ਇਹ ਕਿਹੜਾ ਸੂਆ?
ਇਹ ਬਾਈ ਦੂਜਾ ਸੂਈ ਆ।
ਕਿੰਨੇ ਦਿਨਾਂ ਦੀ ਸੂਈ, ਕਿੰਨਾ ਕੁ ਦੁੱਧ ਆ?
ਇਹਨੂੰ ਅੱਜ ਇਹਦੇ ਥੱਲੇ 10 ਕਿਲੋ ਧਾਰਾਂ ਬਾਈ ਨੈਟ।
ਠੀਕ ਆ।
ਇਹਨੂੰ ਅੱਜ ਹਫਤਾ ਸੂਈ ਨੂੰ ਹੋ ਗਿਆ ਬਾਈ ਜੀ।
8 ਦਿਨਾਂ ਦੀ ਸੂਈ ਆ ਤੇ 10 ਕਿਲੋ ਦੁੱਧ ਆ, ਜਿਹੜਾ ਮਰਜ਼ੀ ਆ ਜੇ।
ਹਾਂ ਹਾਂ, ਤੇ ਸਾਦ ਗੇਰ ਕੇ ਲਈ ਆਪਾਂ ਇਹ
ਸਾਦਕ ਏਰੀਏ ਚ ਲਈ, ਮਗਰ ਕੱਟੀ।
ਕੱਟੀ ਮਗਰ ਪੂਰੀ ਕਰਾਂ ਚੰਗੀ ਬਾਈ ਬਹੁਤ ਸਾਂ।
ਯਾਰ ਸਾਂਭੀ ਕਿੱਡੀ ਤਗੜੀ, ਕੱਦ ਤੇਰੇ ਤੂੰ ਤਾਂ ਦਿਸਣਾ ਹੀ ਨਹੀਂ ਦੂਜੇ ਪਾਸੇ।
ਮੈਂ ਤਾਂ ਦਿੰਦਾ ਹੀ ਨਹੀਂ, ਤੈਨੂੰ ਦੱਸੀ ਤਾਂ ਜਾਨਾ ਮੈਂ ਤਾਂ, ਲੈ ਕਿੱਥੇ ਫਰਕ ਹੀ ਬਹੁਤ ਆਪਣੇ ਨਾਲ ਤਾਂ।
ਹਾਂ, ਵੱਡੀ ਬਹੁਤ ਆ ਹਨਾ, ਲੋਕੀ ਇੱਟਾਂ ਗਿਣ ਲੈਂਦੇ ਆ।
ਹਾਂ, ਐਡੀ ਮੱਝ ਆ ਬਈ। ਹਾਂ, ਵਾਕਈ ਗਿਣ ਲੈਂਦੇ ਆ।
ਤੋਰ ਕਰਾਂ ਚੱਕ ਚੂਨ ਚਾਨ 100 ਦੀ 100,
ਮੈਂ ਕਹਿੰਦਾ ਧਾਰਾਂ ਮਰਾ ਕੇ ਨਾ ਰੂੰ ਜੰਗੀ ਪੋਲੀ, ਰੂੰ 'ਚ ਵੀ ਫਰਕ ਹੋਊਗਾ ਮਾੜਾ ਮੋਟਾ, ਤੇ ਇਹਦੇ ਵਿੱਚ ਵੀ ਨਹੀਂ ਹੈ ਨਹੀਂ ਨਾ ਕੀ ਵੀ।
ਇੰਨੀ ਪੋਲੀ ਆ।
ਹਾਂ,
ਥੋੜਾ ਜਿਹਾ ਲੇਵਾ ਘੱਟ ਵਿਖਾਉਂਦੀ ਆ, ਦੁੱਧ ਨੂੰ ਖਰੀ ਆ ਹਨਾ।
ਲੇਵਾ ਘੱਟ ਵਿਖਾਉਂਦੀ ਹੈ ਬਈ। ਹਾਂ, ਹੁਣ ਦੁੱਧ ਨੂੰ ਖਰੀ 14-15 ਪਲੱਸ ਪਾ ਦੂਗੀ ਦੁੱਧ।
ਪਾ ਦੂਗੀ, ਬੜੀ ਤਗੜੀ ਝੋਟੀ ਆ ਸੱਜਣੋ ਯਾਰ।
ਹਾਂ
ਐਡਾ ਵੱਡਾ ਕੱਦ ਕਾਠ ਮੈਂ ਤਾਂ ਕਿਤੇ ਵਿਰਲੀ ਮੈਂ ਤਾਂ ਵੇਖਿਆ ਹੋਊਗਾ ਨਹੀਂ ਤਾਂ ਹਨਾ।
ਵੇ ਕੱਦ। ਹਾਂ ਬਿਲਕੁਲ ਬਾਈ,
ਆਪਾਂ ਕਹਿ ਦਿੰਨੇ ਆ ਫਲਾਨੀ ਬਹੁਤ ਵੱਡੀ, ਪਰ ਵੱਡੀ ਆ ਵਾ
ਆ ਮੱਝ ਆ ਵੱਡੀ ਦਾ ਤੂੰ ਕਿਆ ਬਾਤ ਆ, ਨਾਲ ਐਡੀ ਵੱਡੀ ਮੱਝ ਬਾਈ।
ਹਨਾ। ਉੜਿਆ ਹਾਥੀ ਦੇ ਬੱਚੇ ਜੱਡੀ ਆ,
ਹਾਂ
ਬੜੀ ਜੰਮੀ ਪਲੀ ਵੀ ਆ ਬਾਈ, ਸਾਂਭੀ ਵੀ ਬਹੁਤ ਆ ਭੈਣਾਂ ਭਰਾਵਾਂ ਨੇ।
ਬਿਲਕੁਲ
ਕਿਤੇ ਇਹ ਥੱਲਿਓਂ ਨਿਖਰ ਜਾਂਦੀ ਬੱਚੀ।
ਬਾਈ, ਫਿਰ 2 ਲੱਖ ਰੁਪਏ ਦੀ ਸੀਗੀ, 2 ਲੱਖ ਤੋਂ।
ਹਾਂ, ਬੱਚੀ ਦਾ ਹੱਥ ਨਹੀਂ ਉੱਪੜਦਾ, ਵੇਖ ਲਓ।
ਹਾਂ, ਬੱਚਾ ਲਾ ਦਿੰਦੇ ਆਪਾਂ ਬਾਈ ਹੁਣਾਂ ਨੂੰ।
ਵਾਕਿਆ ਯਾਰ ਬਾਹਲੀ ਵੱਡੀ ਆ, ਕੋਈ ਸ਼ੱਕ ਨਹੀਂ।
ਹਾਂ
ਵਾਕਈ ਪੋਲੀ ਆ ਹਨਾ।
ਬਹੁਤ, ਮੈਂ ਕਹਿੰਦਾ ਯਾਰ ਜਵਾਕ ਨੂੰ ਬਈ, ਆਪਣਾ ਬੱਚਾ ਨਹੀਂ ਤੇਰਾ ਮੁੰਡਾ ਹੈ, ਉਹਨੂੰ ਪਾ ਦੀਂ, ਉਹ ਧਾਰ ਕੱਢ ਦੂਗਾ।
ਮਾਰ ਦੇ ਦੋ ਦੋ ਧਾਰਾਂ। ਲੈ, ਗੰਨੇ ਵਰਗੀ ਪੋਲੀ ਸਾਫ ਸੁਥਰੀ ਚੋਣ ਹਨਾ।
ਮੈਂ ਕਹਿੰਦਾ ਕਿਆ ਬਾਤ ਹੈ।
ਮੱਛੀ ਮੋਟਰੀ ਆ।
ਮੱਛੀ।
ਅਗਲਿਆਂ ਦੀ ਵੀ ਮਾਰੀ। ਜਮਾਂ ਸਿਰਾ।
ਸਿਰਾ ਨਾ ਬਾਈ।
ਜਮਾਂ।
ਕੋਈ ਝੂਠ ਤਾਂ ਨਹੀਂ ਨਾ ਮਾਰਿਆ ਆਪਾਂ ਅਗਲੇ ਨੂੰ?
ਨਹੀਂ, ਨਹੀਂ। ਇਹਦਾ ਰੇਟ?
ਹੈ? ਇਹਦਾ ਬਾਈ 1.5 ਲੱਖ ਰੁਪਇਆ ਆਪਾਂ।
ਦੇ ਕਿੰਨੇ ਦੀ ਦੇਣੀ? ਵਜਨ ਵੀ ਬਹੁਤ ਆ ਯਾਰ।
ਵਜਨ ਬਾਈ ਮੰਨ ਕੇ 95,000 ਦੀ ਤਾਂ ਉਸੇ ਕੰਮ 'ਚ ਹੀ ਆਪਾਂ ਤਾਂ ਦੇ ਚਲੋ ਕਰਦੇ ਨਹੀਂ ਕੰਮ, ਹਨਾ?
ਹਾਂ।
ਤੇ 1.40 ਦੀ ਦੇ ਦਈਏ।
ਉਹ ਹੋ ਜੂ ਪਿਆਰ ਮੁਹੱਬਤ 1.40?
ਚੱਲ ਪਿਆਰ ਮੁਹੱਬਤ ਕਰ ਦਾਂਗੇ ਬਾਈ ਯਾਰ।
ਧੰਨਵਾਦ ਤੇਰਾ, ਧੰਨਵਾਦ, ਧੰਨਵਾਦ। 1 ਲੱਖ ਤੇ 40 ਹਜ਼ਾਰ।
ਹਾਂ, ਤੇ ਲੈ।
ਉਹਦੇ ਚੋਂ ਪਿਆਰ ਮੁਹੱਬਤ। ਮਾਰਤੀਆਂ, ਮਾਰਤੀਆਂ, ਓਕੇ। ਤੇ ਇਹ ਐਨੀਮਲ ਸੱਜਣੋ ਅੱਜ ਪਿੰਡ ਮਿਰਜੇ ਕੇ ਤੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਬਚੀ ਮਿਰਜੇ ਕੇ ਵਾਲੇ ਕੋਲ। ਚਾਰ ਐਨੀਮਲ ਵਿਖਾਤੇ ਤੁਹਾਨੂੰ, ਟੌਪ ਦੀ ਵੱਛੀ, ਟੌਪ ਦੇ ਪਸ਼ੂ। ਬਾਕੀ ਇਹ ਆ ਵੀ ਸੂਈਆਂ ਸਵਾਈਆਂ ਮਈਆਂ, ਦੁੱਧ ਭਾਂਡੇ ਤੇ ਪਤਾ ਲੱਗ ਜਾਂਦਾ, ਓਕੇ ਰਿਪੋਰਟ ਆ। ਵਹਿੜ ਹੀ ਆ ਕੱਲੀ ਜਿਹੜੀ ਗੱਭਣ, ਐਨ ਓਕੇ ਰਿਪੋਰਟ ਵੱਛੀ ਆ, ਬੜੀ ਸੋਹਣੀ ਸੁਨੱਖੀ। ਤੇ ਜਿਹੜਾ ਆ ਗਿਆ ਪਸੰਦ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ
ਧਾਰਾਂ ਮਾਰ ਦੇਣੇ ਯਕੀਨ।
ਬੱਚਾ ਲਾਉਣਾ ਪਊ।
ਹਾਂ, ਬੱਚਾ ਲਾ ਦੇਣੇ, ਮਾੜਾ ਮਾਰ ਦੇਣੇ, ਧਾਰਾਂ ਕਲੀ ਕਰਾ ਦੇਣੇ ਯਾਰ।
ਠੀਕ ਹੈ।
ਇਹਦੇ ਮਨ 'ਚ ਨਾ ਹੋਵੇ ਬਈ ਇਸ ਨੇ ਧਾਰਾਂ ਨਹੀਂ ਮਰਾਈਆਂ।
ਓਕੇ।
ਹਾਂ।
ਬੱਚੇ ਬੁੱਚੇ ਤੇ ਸਹਿਮਤ ਦਾ ਪਤਾ ਲੱਗ ਜਾਂਦਾ। ਨਹੀਂ, ਓਕੇ ਆ ਜਮਾਂ, ਬੱਚਾ ਬੁੱਚਾ ਚੱਟਦੀ ਆ ਹਨਾ।
ਚੜ੍ਹਦੀ ਆ, ਚੜ੍ਹਦੀ ਬਈ ਜਮਾਂ।
ਫੁੱਲ ਆ ਜਮਾਂ।
ਹਾਂ।
ਹਾਂ, ਠੀਕ ਆ, ਮਗਰਲੇ ਥਣ ਦੀ ਚਵਾਈ।
ਹਾਂ।
ਨਹੀਂ, ਠੀਕ ਆ। ਇਹ ਬੱਚਾ ਚੂੰਬੜ ਗਿਆ ਹਨਾ?
ਹਾਂ।
ਠੀਕ ਆ, ਓਕੇ ਆ, ਮੰਨ ਲਾ ਚੋਣ ਚਾਣ ਦੀ।
ਜਮਾਂ ਓਕੇ ਆ ਬਈ ਯਾਰ।
ਬੱਚੇ ਬੁੱਚੇ ਤੇ ਸਹਿਮਤ ਵਿਖਾਤੀ ਆਪਾਂ ਹਨਾ?
ਹਾਂ ਹਾਂ, ਜਮਾਂ ਅਗਲੇ ਨੂੰ ਸਹਿਮਤ ਆ।
ਠੀਕ ਆ, ਠੀਕ ਆ, ਠੀਕ।
ਲੈ ਚੋਣਾ।
ਇਹ ਇੱਕ ਬਾਈ ਦੀ।
ਹਾਂ, ਇੱਕ ਬਾਈ ਦੀ।
ਧੰਨਵਾਦ ਸੱਜਣੋ ਤੁਹਾਡਾ ਫੇਰ ਦਿਲੋਂ ਰਿਣੀ।
ਬਸ ਚੁੰਘਾ ਦੀ ਥੋੜੀ ਹੋਰ।
ਚੁੰਘਾ ਦੇ, ਚੁੰਘਾ।